ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਸੁਲਖਨੀ ਦੇ ਵਿਆਹ ਪਰੋਦੀ ਸਮੁੱਚੀ ਨਾਨਕ ਨਾਮ ਲੈਵਾ ਸੰਗਤ ਨੂੰ ਮੈਂ ਆਪਣੇ ਵੱਲੋਂ ਆਪਣੇ ਸਾਥੀਆਂ ਵੱਲੋਂ ਮੈਂਬਰ ਸਾਹਿਬਾਨ ਵੱਲੋਂ ਸਾਰਿਆਂ ਵੱਲੋਂ ਦਾਖਲਾਖ ਵਧਾਈ ਦੇਣਾ ਔਰ ਬੇਨਤੀ ਕਰਨੀ ਚਾਹੁੰਨਾ ਕਿ ਹਰ ਸਾਲ ਦੀ ਤਰ੍ਹਾਂ 29 ਅਗਸਤ ਤੇ 30 ਅਗਸਤ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਿਆਹ ਪਰੋਦਾ ਜੋੜ ਮੇਲਾ ਬਟਾਲੇ ਦੀ ਧਰਤੀ ਤੇ ਗੁਰਦੁਆਰਾ 베ਰਸਾਬ ਸultanpur ਮੋਦੀ ਦੀ ਧਰਤੀ ਤੇ ਮਨਾਇਆ ਜਾ ਰਿਹਾ 29 ਦੀ ਨੂੰ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਗੁਰਦੁਆਰਾ 베ਰਸਾਬ ਤੋਂ ਆਰੰਭ ਹੋ ਕੇ ਬਟਾਲੇ ਪਹੁੰਚਣਾ 30 ਅਗਸਤ ਨੂੰ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪਰਕਰਮਾ ਕਰਕੇ ਸ਼ਾਮ ਨੂੰ ਮੁੜ ਕੇ ਗੁਰਦੁਆਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਸਮੂਹੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵਿਆਹ ਸਮਾਗਮਾਂ ਦੇ ਵਿੱਚ ਵੱਧ ਵੱਧ ਸਹਿਯੋਗ ਵੀ ਕਰੋ ਔਰ ਸਾਰੇ ਹਲਕੇ ਪ੍ਰਬੰਧ ਨੂੰ ਸੰਭਾਲ ਕੇ ਨਗਰਕੀਤ ਨੂੰ ਟਾਈਮ ਨਾਲ ਪਹੁੰਚਾਉਣ ਦਾ ਉਪਰਾਲਾ ਵੀ ਕੀਤਾ। ਅਸੀਂ ਹਰ ਸਾਲ ਹੀ ਸਾਰੇ ਇਕੱਤਰ ਹੋ ਕੇ ਆਪਣੇ ਮੈਨੇਜਰ ਸਾਹਿਬਾਨ ਦੇ ਨਾਲ ਮੈਂਬਰ ਸਾਹਿਬ ਦੋਵੇਂ ਅਸੀਂ ਐਸਐਸਪੀ ਸਾਹਿਬ ਕੋਲ ਇੱਥੋਂ ਦੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਨੇ ਆ ਚਹੀ ਐਸਐਸਪੀ ਸਾਹਿਬ ਨੂੰ ਵਿਸ਼ੇਸ਼ ਕਰਕੇ ਮਿਲੇ ਆ ਉਹਨਾਂ ਨਾਲ ਮੁਲਾਕਾਤ ਕੀਤੀ ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਔਰ ਆਉਣ ਵਾਲੇ ਦਿਨਾਂ ਜਿਹੜੇ ਪ੍ਰਬੰਧ ਕਰਨ ਨੇ ਉਹਦੇ ਲਈ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ। ਪੂਰਨ ਭਰੋਸਾ ਐਸਐਸਪੀ ਸਾਹਿਬ ਨੇ ਦਿੱਤਾ ਹੈ ਕਿ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਰਹਿਮਤ ਨਾਲ ਇਹ ਮਾਲਕ ਆਪ ਵਿੱਚ ਖਲੋ ਕੇ ਸਾਰੇ ਕਾਰਜ ਸੰਪੂਰਨ ਕਰਾਉਣਗੇ ਅਸੀਂ ਵੀ ਅਰਦਾਸ ਕਰਨੇ ਆ ਕਿ ਸੱਚੇ ਪਾਤਸ਼ਾਹ ਇਹ ਜਿਹੜੇ ਕਾਰਜ ਵਿਆਹਪੁਰਬ ਦੇ ਆ ਰਹੇ ਨੇ ਨਰ ਵਿਗੰਤਤਾ ਦਾ ਸੰਪੂਰਨ ਹੋਣ ਅਸੀਂ ਵਿਸ਼ਵਾਸ ਵੀ ਕਰਨੇ ਆ ਅਸੀਂ ਭਰੋਸਾ ਵੀ ਕਰਨੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਤੇ ਭਰੋਸਾ ਦਿੱਤਾ ਵੀ ਹੈ ਆਉਣ ਵਾਲੇ ਦਿਨਾਂ ਚ ਹੋਰ ਮੀਟਿੰਗਾਂ ਹੋਣਗੀਆਂ ਜਿਹੜੇ ਡੀਸੀ ਸਾਹਿਬ ਨਾਲ ਐਸਪੀਐਮ ਸਾਹਿਬ ਨਾਲ ਉਹਦੇ ਚ ਵੀ ਬਾਕੀ ਵਿਚਾਰਾ ਕੀਤੀਆਂ ਜਾਣਗੀਆਂ ਸੋ ਅੱਜ ਕੇਵਲ ਤੇ ਕੇਵਲ ਇਹ ਐਸਐਸਪੀ ਸਾਹਿਬ ਨੂੰ ਗੁਰਦੁਆਰਾ ਸਾਹਿਬ ਚ ਜੋ ਜੋੜ ਮੇਲਾ ਚੱਲ ਰਿਹਾ ਉਹਦੇ ਪਰਿਵਾਰ ਸਮੇਂ ਸਮੂਰਿਅਤ ਕਰਕੇ ਨਾ ਤਮਸਤ ਹੋਣ ਦੀ ਬੇਨਤੀ ਕੀਤੀ ਹੈ ਉਹਨਾਂ ਨੂੰ ਪ੍ਰਵਾਨ ਕੀਤੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਡੈਪੂਟੇਂਟ ਹੋਰ ਤੇ ਇਹ ਚੀਜ਼ ਦੱਸੀ ਅਸੀਂ ਕਿ ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਦਾ ਵਿਆਹ ਤੇ ਲਾਅਨ ਆਰਡਰ ਤੇ ਸਾਰੀ ਗੱਲ ਜਿਸ ਤਰ੍ਹਾਂ ਅੱਗੇ ਕਰਦੇ ਨੇ ਸਾਰੇ ਇਦਾਂ ਹੀ ਅਰਜ਼ੀ ਉਹਨਾਂ ਸਾਨੂੰ ਭਰੋਸਾ ਦਿੱਤਾ ਇਹ ਇਦਾਂ ਹੀ ਹੋਏਗੀ। ਤੁਹਾਨੂੰ ਮੀਟਿੰਗ ਨੂੰ ਵੀ ਕਈ ਇੱਕ ਮੀਟਿੰਗ ਛੇਤੀ ਬੁਲਾ ਲਾਂਗੇ ਆਪਾਂ ਮੀਟਿੰਗ ਬੁਲਾ ਕੇ ਫਿਰ ਸਾਰੇ ਸਿਵਲ ਪ੍ਰਸ਼ਾਦ ਦੇ ਜੀ ਸਾਹਿਬ ਵੀ ਆ ਜਾਣਗੇ ਤੇ ਸਾਰੇ ਅਧਿਕਾਰੀ ਦੂਜੇ ਵੀ ਆ ਜਾਣਗੇ ਉਹ ਸਾਰੇ ਨਾਲ ਸਾਹਮਣੇ ਆਪਾਂ ਨੂੰ ਸਭੀ ਗੱਲ ਹੋ ਜਾਏਗੀ ਤੇ ਸਾਰੇ ਪ੍ਰਬੰਧ ਜਿਹੜਾ ਆਪਾਂ ਆਪਣਾ ਸਹੀ ਕਰਨਗੇ ਦੋਵੇਂ ਮੈਂਬਰ ਮਿਲਿਆ ਸੀ ਦੋਨਾਂ ਨੂੰ ਸਾਨੂੰ ਪੂਰਾ ਭਰੋਸਾ ਦਿੱਤਾ ਗੁਰੂ ਮਹਾਰਾ ਸੱਚੇ ਪਾਤਸ਼ਾਹ ਮੇਹਰ ਭਰੇ ਉਹਨਾਂ ਦੇ ਹੱਥ ਰੱਖੇ ਤਾਂ ਦੂਸਰੀ ਬਖਸ਼ੇ ਸਾਰੇ ਜਗਤ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਇਹ ਬਟਾਲੇ ਦੀ ਧਰਤੀ ਕਰਮਾਂ ਵਾਲੀ ਜਿੱਥੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦੇ ਚਰਨ ਛੂਹ ਪ੍ਰਾਪ ਇਹ ਗੁਰੂ ਸਾਰੇ ਪਰਿਵਾਰ ਨੂੰ ਸਾਰੇ ਬਟਾਲੇ ਨੂੰ ਆਸੇ-ਪਾਸੇ ਸੰਗਤ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਬਖਸ਼ੇ ਉਹਦਾ ਕੋਈ ਨਾਗਰ ਦਾ ਫਤੇ ਬਣਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ